ਖਬਰ ਤੁਹਾਨੂੰ ਦੱਸ ਰਹੇ ਹਾਂ, ਮਾਨਸਾ ਪੁਲਿਸ ਨੇ ਅਮਨੀਤ ਸ਼ੇਰ ਸਿੰਘ ਉਰਫ ਕਾਕੂ ਨੂੰ ਕਾਬੂ ਕੀਤਾ ਇੱਕ ਹੋਰ ਸਾਥੀ ਹਰਪ੍ਰੀਤ ਸਿੰਘ ਦੇ ਸਮੇਤ ਅਤੇ ਉਸ ਦੇ ਕੋਲੋਂ ਪਿਸਤੌਲ ਦੇ ਨਾਲ ਨਾਲ ਕਾਰਤੂਸ, 12 ਬੋਰ ਬੰਦੂਕ, ਜਾਅਲੀ ਦਸਤਾਵੇਜ਼, ਆਡੀ ਕਾਰ ਦੀ ਬਰਾਮਦਗੀ ਹੋਈ ਹੈ। ਅਤੇ ਦੱਸਿਆ ਇਹ ਜਾ ਰਿਹਾ ਹੈ ਕਿ ਅਮਨੀਤ ਸ਼ੇਰ ਸਿੰਘ Nikka Zaildar ਦਾ producer ਹੈ। ਸੋ ਦੱਸ ਦਈਏ ਕਿ ਪੁਲਿਸ ਦੇ ਹੱਥੇ ਚੜ੍ਹਿਆ ਏ। ਮਾਨਸਾ ਪੁਲਿਸ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਮਾਨਸਾ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਮਾਨਸਾ ਦੇ ਵੱਲੋਂ ਹਰਪ੍ਰੀਤ ਸਿੰਘ ਉਰਫ ਰੌਕੀ ਨੂੰ ਕਾਬੂ ਕੀਤਾ ਗਿਆ ਹੈ, ਜੋ ਜ਼ਿਲ੍ਹਾ ਪਟਿਆਲਾ ਦੇ ਪਿੰਡ ਵਣਾਵਾਲਾ ਦਾ ਰਹਿਣ ਵਾਲਾ ਹੈ ਅਤੇ ਇਸ ਦੇ ਨਾਲ ਹੀ ਅਮਨੀਤ ਸ਼ੇਰ ਸਿੰਘ ਜੋ ਉਹ ਵੀ ਪਟਿਆਲਾ ਦੇ ਨਾਲ ਹੀ ਸੰਬੰਧਿਤ ਹੈ। ਗ੍ਰਿਫਤਾਰ ਮੁਲਜ਼ਮਾਂ ਦੇ ਪਾਸੋਂ ਪਿਸਟਲ ਬਰਾਮਦ ਕੀਤੀ ਗਈ ਹੈ 32 ਬੋਰ ਦੀ, 4 ਜਿੰਦਾ ਕਾਰਤੂਸ ਨੇ, ਇੱਕ ਰਾਈਫਲ ਹੈ ਤੇ ਇਸ ਤੋਂ ਬਿਨਾਂ 12 ਬੋਰ ਦੀ ਬੰਦੂਕ ਹੈ, ਜਾਅਲੀ ਦਸਤਾਵੇਜ਼ ਨੇ ਜਿਸ ਦੇ ਵਿੱਚ ਪਾਸਪੋਰਟ ਹੈ, ਆਧਾਰ ਕਾਰਡ ਹੈ, ਇੱਕ ਆਡੀ ਕਾਰ ਵੀ ਬਰਾਮਦ ਕੀਤੀ ਗਈ ਹੈ। ਸੋ ਪੁਲਿਸ ਦੇ ਮੁਤਾਬਕ ਗ੍ਰਿਫਤਾਰ ਕੀਤੇ ਮੁਲਜ਼ਮਾਂ ਤੋਂ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਹਰਪ੍ਰੀਤ ਸਿੰਘ ਤੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ ਅਤੇ ਉਦੋਂ ਉਸ ਕੋਲੋਂ 10 ਕਿਲੋ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ ਸੀ ਅਤੇ ਇਸ ਮਾਮਲੇ ਦੇ ਵਿੱਚ ਹਰਪ੍ਰੀਤ ਸਿੰਘ ਭਗੌੜਾ ਚੱਲ ਰਿਹਾ ਸੀ ਅਤੇ 6 ਸਾਲ ਬਾਅਦ ਮਾਨਸਾ ਪੁਲਿਸ ਦੇ ਵੱਲੋਂ ਹੁਣ ਉਸ ਨੂੰ ਕਾਬੂ ਕੀਤਾ ਗਿਆ ਹੈ। 6 ਸਾਲ ਤੋਂ ਭਗੌੜਾ ਸੀਗਾ ਹਰਪ੍ਰੀਤ ਅਤੇ ਹੁਣ ਉਸ ਨੂੰ 6 ਸਾਲਾਂ ਬਾਅਦ ਮਾਨਸਾ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਹੈ ਅਤੇ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਹੋ ਸਕਦਾ ਹੈ ਕਿ ਇਹਨਾਂ ਦੇ ਅੰਤਰਰਾਜੀ ਡਰੱਗ ਸਮਗਲਰਾਂ ਦੇ ਨਾਲ ਸਬੰਧ ਹੋਣ। ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਪੁਲਿਸ ਰਿਮਾਂਡ ਦੌਰਾਨ ਇਹਨਾਂ ਪਾਸੋਂ ਬਰਾਮਦ ਕੀਤੇ ਗਏ ਨਜਾਇਜ਼ ਅਸਲਾ, ਐਮੂਨੀਸ਼ਨ, ਜਾਅਲੀ ਦਸਤਾਵੇਜ਼ ਅਤੇ ਨਸ਼ੇ ਦੇ ਸਮਗਲਰਾਂ ਨਾਲ ਜੋ ਸਬੰਧ ਹੈ ਉਸ ਸੰਬੰਧੀ ਪੁੱਛਗਿੱਛ ਕੀਤੀ ਜਾਵੇਗੀ। ਸੋ ਵੱਡੀ ਖਬਰ ਹੈ, ਅਮਨੀਤ ਸ਼ੇਰ ਸਿੰਘ ਜਿਹੜੇ ਨੇ ਇਹ ਫਿਲਮ ਦੇ ਵੀ producer ਨੇ, ਪੰਜਾਬੀ ਫਿਲਮਾਂ ਦੇ producer ਨੇ ਅਤੇ ਫਿਲਮ Nikka Zaildar ਦੇ ਵੀ ਇਹ producer ਸਨ। ਤੋਂ ਮਾਨਸਾ ਪੁਲਿਸ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। 2014 ਤੋਂ ਐਨਡੀਪੀਐਸ ਐਕਟ ਦੇ ਵਿੱਚ ਭਗੌੜੇ ਹਰਪ੍ਰੀਤ ਸਿੰਘ ਨੂੰ ਕਾਬੂ ਕੀਤਾ ਗਿਆ ਅਤੇ ਨਾਲ ਹੀ ਅਮਨੀਤ ਸ਼ੇਰ ਸਿੰਘ ਨੂੰ ਵੀ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਪਿਸਟਲ ਬਰਾਮਦ ਹੋਇਆ, 4 ਜਿੰਦਾ ਕਾਰਤੂਸ ਨੇ, ਇਸ ਤੋਂ ਬਿਨਾਂ ਇੱਕ ਬੰਦੂਕ ਹੈ ਉਸ ਦੇ 12 ਜਿੰਦਾ ਕਾਰਤੂਸ ਨੇ ਤੇ 12 ਬੋਰ ਦੀ ਬੰਦੂਕ ਹੈ, ਜਾਅਲੀ ਪਾਸਪੋਰਟ ਹੈ, ਆਧਾਰ ਕਾਰਡ ਹੈ ਤੇ ਇੱਕ ਕਾਰ ਵੀ ਬਰਾਮਦ ਕੀਤੀ ਗਈ ਹੈ। ਸੋ ਦੱਸਿਆ ਇਹ ਜਾ ਰਿਹਾ ਹੈ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ ਅਤੇ ਉਦੋਂ ਤੋਂ ਹੀ ਇਹ ਭਗੌੜਾ ਸੀ। ਮਾਨਸਾ ਦੇ ਐਸਐਸਪੀ ਸੁਰਿੰਦਰ ਲਾਂਬਾ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹਾਈ ਪ੍ਰੋਫਾਈਲ ਡਰੱਗ ਕੇਸ ਦਾ ਭਗੌੜਾ ਹਰਪ੍ਰੀਤ ਸਿੰਘ ਸੀ, ਜਿਸ ਨੂੰ ਹੁਣ ਕਾਬੂ ਕਰ ਲਿਆ ਗਿਆ ਹੈ ਤੇ ਜਾਅਲੀ ਆਇਡੈਂਟੀਟੀ ਤੇ ਰਹਿ ਰਿਹਾ ਸੀਗਾ ਰੌਕੀ ਉਰਫ ਰੁਪਿੰਦਰ ਦੇ ਨਾਮ ਤੋਂ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ 2013 ਤੋਂ ਇਹ ਭਗੌੜਾ ਸੀਗਾ। 2014 ਚ ਜਦੋਂ ਪੈਰੋਲ ਤੇ ਗਿਆ ਤਾਂ ਪੁਲਿਸ ਨੇ ਇਸ ਤੇ ਇੱਕ ਹੋਰ ਮੁਕੱਦਮਾ ਦਰਜ ਕਰ ਲਿਆ ਸੀ। ਦੋਨਾਂ ਮੁਕੱਦਮਿਆਂ ਦੇ ਵਿੱਚ ਇਹ ਵਾਂਟਡ ਹੈ। ਸੋ ਦੱਸ ਦਈਏ ਕਿ 10 ਕਿਲੋ ਨਸ਼ੀਲਾ ਪਾਊਡਰ ਇਸ ਦੇ ਕੋਲੋਂ ਬਰਾਮਦ ਹੋਇਆ ਸੀ। ਭਾਰੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਦੇ ਦੋਸ਼ ਸਨ ਅਤੇ 10-10 ਸਾਲ ਦੀ ਸਜ਼ਾ ਵੀ ਹੋ ਚੁੱਕੀ ਹੈ। ਬਤਾਇਆ ਪੁਲਿਸ ਦੇ ਮੁਤਾਬਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ high profile Jagdish Bhola drug case ਦੇ ਨਾਲ ਵੀ ਸੰਬੰਧਿਤ ਹੈ ਅਤੇ 2014 ਤੋਂ ਬਾਅਦ ਇਹ ਆਪਣੀ ਪਹਿਚਾਣ ਛੁਪਾ ਕੇ ਚੰਡੀਗੜ੍ਹ ਅਤੇ ਉਸ ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਰਹਿ ਰਿਹਾ ਹੈ। ਸੋ ਹੁਣ ਇਸ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ, ਮਾਨਸਾ ਪੁਲਿਸ ਦੇ ਵੱਲੋਂ, ਅਤੇ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਇਹ ਡਿਸਪਿਊਟਡ ਪ੍ਰਾਪਰਟੀ ਚੱਕਦਾ ਸੀਗਾ, ਕਾਰੋਬਾਰ ਕਰਦਾ ਸੀਗਾ ਅਤੇ ਹੋਰ ਵੀ ਕਈ ਸ਼ੱਕੀ ਕਾਰੋਬਾਰ ਕਰਦਾ ਸੀ। ਪੁਲਿਸ ਦੇ ਵੱਲੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਗੈਰ ਕਾਨੂੰਨੀ ਹਥਿਆਰ ਬਰਾਮਦ ਕੀਤੇ ਗਏ ਨੇ ਅਤੇ ਨਾਲ ਹੀ ਜਾਅਲੀ ਦਸਤਾਵੇਜ਼ ਜਿਹੜੇ ਪਾਸਪੋਰਟ, ਆਧਾਰ ਕਾਰਡ, ਉਹ ਵੀ ਬਰਾਮਦ ਕੀਤੇ ਗਏ ਨੇ। ਹੋਰ ਕੀ ਕੁਝ ਕਿਹਾ ਜਾ ਰਿਹਾ ਹੈ ਪੁਲਿਸ ਦੇ ਵੱਲੋਂ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਨਸਾ ਪੁਲਿਸ ਦੀ ਸਾਡੀ ਟੀਮ ਨੇ ਇੱਕ ਹਾਈ ਪ੍ਰੋਫਾਈਲ ਡਰੱਗ ਕੇਸ ਦਾ ਪੈਰੋਲ ਜੰਪਰ ਪੀਓ ਅਰੈਸਟ ਕੀਤਾ ਹੈਗਾ, ਜਿਹਦਾ ਨਾਮ ਹਰਪ੍ਰੀਤ ਹੈਗਾ ਤੇ ਆ ਆਪਣੀ ਜਾਅਲੀ ਆਇਡੈਂਟੀਟੀ ਰੋਕੀ ਐਲੀਆਸ ਰੁਪਿੰਦਰ ਦੇ ਨਾਮ ਤੋਂ ਬਣਾ ਕੇ ਰਹਿ ਰਿਹਾ ਸੀਗਾ ਤੇ ਪਿਛਲੇ 6 ਸਾਲ ਤੋਂ ਭਗੌੜਾ ਸੀਗਾ ਤੇ ਫਤਿਹਗੜ੍ਹ ਸਾਹਿਬ ਦੇ 2013 ਦੇ ਮੁਕੱਦਮੇ 'ਚ ਆ ਅਕਿਊਜ਼ਡ ਸੀਗਾ। ਉਸ ਤੋਂ ਬਾਅਦ 2014 'ਚ ਜਦੋਂ ਆ ਪੈਰੋਲ ਜੰਪ ਕਰ ਗਿਆ, ਉਸ ਤੋਂ ਬਾਅਦ ਇੱਕ ਹੋਰ ਮੁਕੱਦਮਾ ਫਤਿਹਗੜ੍ਹ ਸਾਹਿਬ ਪੁਲਿਸ ਨੇ ਦਰਜ ਕੀਤਾ ਹੈਗਾ ਤੇ ਆ ਦੋਨਾਂ ਮੁਕੱਦਮਿਆਂ 'ਚ ਆ ਵਾਂਟਡ ਹੈਗਾ। ਤੇ ਆ ਜਿਹੜਾ ਹੈਗਾ, ਇਹ ਤੋਂ 10 ਕਿਲੋ ਇੰਟੌਕਸੀਕੇਟਡ ਪਾਊਡਰ ਰਿਕਵਰ ਹੋਇਆ ਸੀਗਾ ਕਮਰਸ਼ੀਅਲ ਕੁਆਂਟੀਟੀ ਦਾ ਤੇ ਐਲੀਗੇਸ਼ਨ ਜਿਹੜੇ ਹੈਗੇ ਕਾਫੀ ਹੈਵੀ ਕੁਆਂਟੀਟੀ ਡਰੱਗਸ ਦੀ ਸਮਗਲਿੰਗ ਦੇ ਉੱਤੇ ਹੈਗੇ ਤੇ ਇਹਦੇ ਨਾਲ ਦੇ ਸਾਥੀਆਂ ਨੂੰ 10-10 ਸਾਲਾਂ ਦੀ ਸਜ਼ਾ ਹੋ ਚੁੱਕੀ ਹੈਗੀ। ਤੇ ਜਗਦੀਸ਼ ਭੋਲਾ ਡਰੱਗ ਕੇਸ ਤੁਸੀਂ ਸਾਰੇ ਜਾਣਦੇ ਹੋ, ਇਹ ਕਾਫੀ ਹਾਈ ਪ੍ਰੋਫਾਈਲ ਡਰੱਗ ਕੇਸ ਰਿਹਾ ਹੈਗਾ, ਉਸ ਤੋਂ ਸੰਬੰਧਿਤ ਬੰਦਾ ਹੈਗਾ। ਤੇ ਆ 2014 ਤੋਂ ਬਾਅਦ ਆਪਣੀ ਪਛਾਣ ਛੁਪਾ ਕੇ ਚੰਡੀਗੜ੍ਹ ਤੇ ਉਸ ਦੇ ਆਸ-ਪਾਸ ਦੇ ਏਰੀਆ 'ਚ ਆਪਣੀ ਉਹ ਰਿਹਾਇਸ਼ ਬਣਾ ਕੇ ਵੱਖਰੇ ਵੱਖਰੇ ਟਾਈਮ ਟਾਈਮ ਸੇ ਚੇਂਜ ਕਰਕੇ ਰਹਿ ਰਿਹਾ ਸੀਗਾ ਉੱਥੇ। ਤੇ ਜਿਹੜਾ ਪ੍ਰਾਇਮਰੀ ਪੁੱਛਤਾਛ 'ਚ ਪਤਾ ਲੱਗਿਆ ਹੈਗਾ ਕਿ ਆ ਡਿਸਪਿਊਟਡ ਪ੍ਰਾਪਰਟੀ ਤੇ ਹੋਰ ਸਸਪੈਕਟਡ ਕੰਮ ਕਰ ਰਿਹਾ ਸੀਗਾ, ਜਿਹੜੇ ਅਸੀਂ ਹੋਰ ਇਨਵੈਸਟੀਗੇਟ ਕਰ ਰਹੇ ਹੈਗੇ, ਜਿਸ ਤੇ ਡਰੱਗਸ ਤੇ ਇਲੀਗਲ ਵੈਪਨਸ ਦਾ ਵੀ ਕੰਮ ਸਾਹਮਣੇ ਆ ਸਕਦਾ ਹੈਗਾ। ਹੁਣ ਇਸ ਤੋਂ ਅਸੀਂ ਇਸ ਵਕਤ ਇੱਕ ਸੋਫਿਸਟੀਕੇਟਡ ਵੈਪਨ ਜਿਹੜਾ ਇਲੀਗਲ ਹੈਗਾ, ਉਹ ਰਿਕਵਰ ਕੀਤਾ ਹੈਗਾ। ਇਹਦੇ ਸਾਥੀ ਤੋਂ ਇੱਕ ਵੈਪਨ ਅਸੀਂ ਰਿਕਵਰ ਕੀਤਾ ਹੈਗਾ। ਨਾਲ ਕਾਫੀ ਕਾਰਤੂਸ ਜਿਹੜੇ ਹੈਗੇ 32 ਬੋਰ, 30 ਬੋਰ, 12 ਬੋਰ ਦੇ ਰਿਕਵਰ ਅਸੀਂ ਕੀਤੇ ਹੈਗੇ। ਇਸ ਤੋਂ ਇਲਾਵਾ ਇੱਕ ਫੇਕ ਪਾਸਪੋਰਟ ਅਸੀਂ ਇਸ ਤੋਂ ਰਿਕਵਰ ਕੀਤਾ ਹੈਗਾ ਤੇ ਆਧਾਰ ਕਾਰਡ ਇਹਨੇ ਜਾਲੀ ਬਣਾਇਆ ਹੋਇਆ ਹੈਗਾ। ਮਾਨਸਾ ਪੁਲਿਸ ਦੀ ਸਾਡੀ ਟੀਮ ਨੇ ਇੱਕ ਹਾਈ ਪ੍ਰੋਫਾਈਲ ਡਰੱਗ
ਸੋ ਅਮਨੀਤ ਸ਼ੇਰ ਸਿੰਘ, ਜਿਹੜਾ ਪੰਜਾਬੀ ਦੀ ਮਸ਼ਹੂਰ ਫਿਲਮ Nikka Zaildar ਦਾ ਪ੍ਰੋਡਿਊਸਰ ਹੈ, ਉਸ ਨੂੰ ਵੀ ਕਾਬੂ ਕੀਤਾ ਗਿਆ। ਪੁਲਿਸ ਦੇ ਵੱਲੋਂ ਇਲਜ਼ਾਮ ਇਹੀ ਹੈ ਕਿ ਜਾਅਲੀ ਦਸਤਾਵੇਜ਼ ਬਰਾਮਦ ਹੋਏ ਨੇ, ਇਸ ਤੋਂ ਬਿਨਾਂ ਨਾਜਾਇਜ਼ ਹਥਿਆਰ ਵੀ ਬਰਾਮਦ ਹੋਏ ਨੇ। ਮਾਨਸਾ ਪੁਲਿਸ ਦੇ ਵੱਲੋਂ ਉਸ ਨੂੰ ਕਾਬੂ ਕੀਤਾ ਗਿਆ ਏ। ਹਰਪ੍ਰੀਤ ਸਿੰਘ ਦੇ ਨਾਲ ਅਮਨੀਤ ਸ਼ੇਰ ਸਿੰਘ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਅਤੇ ਉਹਨਾਂ ਦੇ ਕੋਲੋਂ ਜਾਅਲੀ ਦਸਤਾਵੇਜ਼, ਪਾਸਪੋਰਟ, ਆਧਾਰ ਕਾਰਡ ਬਰਾਮਦ ਕੀਤਾ ਗਿਆ ਹੈ। ਅਤੇ ਜਿਹੜਾ ਹਰਪ੍ਰੀਤ ਸਿੰਘ ਸੀਗਾ, ਇਹ ਪਹਿਲਾਂ ਭਗੌੜਾ ਸੀਗਾ 6 ਸਾਲ ਤੋਂ। ਇਸ ਦੇ ਕੋਲੋਂ 10 ਕਿਲੋ ਨਸ਼ੀਲਾ ਪਾਊਡਰ ਬਰਾਮਦ ਹੋਇਆ ਸੀਗਾ ਅਤੇ ਉਸ ਤੋਂ ਬਾਅਦ ਇਹ ਭਗੌੜਾ ਚੱਲਿਆ ਆ ਰਿਹਾ ਸੀ ਅਤੇ ਹੁਣ ਮਾਨਸਾ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਸ ਦੇ ਨਾਲ ਹੀ ਇਸ ਦੇ ਸਾਥੀ ਅਮਨੀਤ ਸ਼ੇਰ ਸਿੰਘ ਉਰਫ ਕਾਕੂ ਨੂੰ ਕਾਬੂ ਕੀਤਾ ਗਿਆ ਹੈ ਅਤੇ ਜੋ ਪੰਜਾਬੀ ਫਿਲਮਾਂ ਦਾ ਮਸ਼ਹੂਰ Punjabi film Nikka Zaildar ਦਾ ਪ੍ਰੋਡਿਊਸਰ ਹੈ। ਸੋ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਮਾਨਸਾ ਪੁਲਿਸ ਦੇ ਵੱਲੋਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਹੁਣ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਰਿਮਾਂਡ ਦੇ ਦੌਰਾਨ ਹੋਰ ਪੁੱਛਗਿੱਛ ਕੀਤੀ ਜਾਊਗੀ ਕਿ ਆਖਿਰ ਇਹ ਜਾਅਲੀ ਦਸਤਾਵੇਜ਼, ਕਿਉਂਕਿ ਹੋਰ ਕਿਸੇ ਦੀ ਆਇਡੈਂਟੀਟੀ ਤੇ ਰਹਿ ਰਿਹਾ ਸੀਗਾ, ਆਪਣੇ ਆਪ ਨੂੰ ਨਾਮ ਸਾਹਮਣੇ ਨਹੀਂ ਸੀ ਲਿਆਂਦਾ ਹਰਪ੍ਰੀਤ ਸਿੰਘ ਨੇ, ਕਿਸੇ ਹੋਰ ਦੇ ਨਾਮ ਤੇ ਰਹਿ ਰਿਹਾ ਸੀਗਾ। ਉਸ ਤੋਂ ਬਾਅਦ ਉਹ ਵੀ ਜਿਹੜਾ ਏ ਉਸ ਦੇ ਤਹਿਤ ਵੀ ਮਾਮਲਾ ਦਰਜ ਕਰ ਲਿਆ ਗਿਆ ਹੈ। ਅਤੇ ਹੁਣ ਹੋਰ ਕਿਹੜੇ-ਕਿਹੜੇ ਲੋਕ ਨਸ਼ੇ ਦੀ ਸਮਗਲਿੰਗ ਦੇ ਵਿੱਚ ਸ਼ਾਮਲ ਸੀਗੇ, ਕੌਣ-ਕੌਣ ਇਸ ਜੋ ਗੋਰਖ ਧੰਦਾ ਜਿਹੜਾ ਵੀ ਕਰ ਰਿਹਾ ਸੀਗਾ, ਚਾਹੇ ਉਹ ਡਿਸਪਿਊਟਡ ਪ੍ਰਾਪਰਟੀਆਂ ਦਾ ਹੋਵੇ ਜਾਂ ਹੋਰ ਜਿਹੜੇ ਸ਼ੱਕੀ ਕੰਮ ਕਰਦਾ ਸੀਗਾ, ਉਸ ਪੁੱਛਗਿੱਛ ਜਿਹੜੀ ਆ ਹੋਰ ਕੀਤੀ ਜਾਊਗੀ। ਸੋ ਵੱਡੀ ਗੱਲ ਹੈ ਕਿ 6 ਸਾਲ ਬਾਅਦ ਇਸ ਨੂੰ ਕਾਬੂ ਕੀਤਾ ਗਿਆ। 6 ਸਾਲ ਤੋਂ ਭਗੌੜਾ ਸੀਗਾ, 6 ਸਾਲ ਤੋਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾ ਕੇ ਕਿਸੇ ਹੋਰ ਦੀ ਆਇਡੈਂਟੀਟੀ ਤੇ ਰਹਿ ਰਿਹਾ ਸੀਗਾ ਤੇ ਹੁਣ ਇਸ ਦੇ ਨਾਲ ਹੀ ਅਮਨੀਤ ਸ਼ੇਰ ਸਿੰਘ ਨੂੰ ਵੀ ਕਾਬੂ ਕੀਤਾ ਗਿਆ। ਪੁਲਿਸ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ ਕਿ ਕੁਝ ਖੁਲਾਸੇ ਹੁੰਦੇ ਨੇ, ਇਹ ਪੁਲਿਸ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ। ਫਿਲਹਾਲ ਤਮਾਮ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ daily post punjabi.